ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਇੱਕ ਕਟਿੰਗ ਦੀ, ਸਿੰਪਲ ਸੂਟ ਦੀ ਕਟਿੰਗ ਦੀ ਵੀਡੀਓ ਪਾਈ ਸੀ ਤੇ ਉਹ ਸੂਟ ਨੂੰ ਆਪਾਂ ਨੇ ਲੈਸ ਲਗਾ ਕੇ ਹਨਾ ਇੱਕ ਨਵੀਂ ਲੁੱਕ ਦਿੱਤੀ ਆ। ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਉਹ ਸੂਟ ਕਿੱਦਾਂ ਤਿਆਰ ਹੋਇਆ। ਇਹ ਵੈਸੇ ਕਾਟਨ ਦਾ ਸੂਟ ਆ ਤੇ ਇਹ ਨਾ ਮਤਲਬ ਸ਼ਰਾਰੇ ਨਾਲ ਤਿਆਰ ਕਰਿਆ ਆਪਾਂ ਨੇ। ਇਹਨੇ ਬਾਹਰ ਜਾਣਾ ਸੂਟ ਨੇ, ਕਿਸੇ ਕੈਨੇਡਾ ਵਾਲੀ ਭੈਣ ਦਾ ਸੂਟ ਹੈ ਤੇ ਉਹ ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਵੇਅਰ ਕਰਨਾ, ਵੀ ਸਾਨੂੰ ਮਤਲਬ ਮੈਨੂੰ ਵੀ ਸ਼ਰਾਰਾ ਚਾਹੀਦਾ ਹਨਾ, ਵੀ ਕਾਟਨ ਦੇ ਸੂਟ ਤੇ। ਤੇ ਅਸੀਂ ਤਿਆਰ ਕਰਿਆ, ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਦੇਖੋ ਜੀ, ਇਹਦੇ ਵਿੱਚ ਨਾ ਹਲਕਾ ਜਿਹਾ ਪੈਰਟ ਕਲਰ ਸੀ, ਆਪਾਂ ਪੈਰਟ ਕਲਰ ਦੀ ਪੱਟੀ ਲਗਾ ਕੇ ਤੇ ਨਾਲ ਵਾਈਟ ਕਲਰ ਦਾ ਉਹ ਦਿੱਤਾ। ਦੇਖੋ ਬਾਜੂ, ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਸੈਂਡ ਕੀਤਾ ਸੀ, ਆਪਾਂ ਬਿਲਕੁਲ ਹੀ ਉਵੇਂ ਦਾ ਬਣਾ ਕੇ ਦਿੱਤਾ। ਆਹ ਦੇਖੋ, ਸ਼ਾਰਟ ਕੁੜਤੀ ਆ, ਠੀਕ ਹੈ ਜੀ। ਤੇ ਆਪਾਂ ਨੀਚੇ ਫਿਨਿਸ਼ਿੰਗ ਪੱਟੀ ਵਾਂਗ ਦਾ ਸਿਰਫ ਘੇਰੇ ਤੇ ਵਾਈਟ ਲੈਸ ਲਗਾਈ ਆ, ਔਰਗੈਂਜ਼ਾ ਦੀ ਲੈਸ ਆ। ਤੇ ਇਸ ਦੇ ਨਾਲ ਆਪਾਂ ਨੇ ਸ਼ਰਾਰਾ ਤਿਆਰ ਕੀਤਾ ਹੈ। ਦੇਖੋ ਜੀ। ਬਹੁਤ ਸੋਹਣੀ ਲੁੱਕ ਆਈ ਹੈ ਸ਼ਰਾਰੇ ਦੀ, ਪਾਇਆ ਹੋਇਆ ਤਾਂ ਹੋਰ ਵੀ ਸੋਹਣਾ ਲੱਗੂਗਾ। ਜੇ ਤੁਸੀਂ ਸਾਡੇ ਤੋਂ ਤਿਆਰ ਕਰਵਾਉਣਾ ਸੂਟ, ਸਟਿਚਿੰਗ ਕਰਵਾਉਣੀ ਹੈ, ਤੁਹਾਨੂੰ ਇੱਕ ਨੰਬਰ ਸਟਿਚਿੰਗ ਮਿਲੂਗੀ। ਤੇ ਤੁਸੀਂ ਸਾਨੂੰ ਇੰਸਟਾਗ੍ਰਾਮ ਸਾਡੀ ਆਈਡੀ ਹੈ ਸਨਕੇਸ ਬੁਟੀਕ, ਉੱਥੇ ਜਾ ਕੇ ਸਾਡੇ ਨਾਲ ਡੀਐਮ ਕਰ ਸਕਦੇ ਹੋ, ਮਤਲਬ ਕਿ ਸੂਟ ਰੈਡੀ ਕਰਵਾਉਣ ਵਾਸਤੇ। ਠੀਕ ਹੈ ਜੀ, ਸੋਹਣਾ ਲੱਗਿਆ ਨਾ? ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਗਲੇ ਦੀ ਲੁੱਕ ਕਿੱਦਾਂ ਦੀ ਲੱਗੀ। ਧੰਨਵਾਦ।